ਬਟਾਲਾ ਨਜ਼ਦੀਕੀ ਅਮੋ ਨੰਗਲ ਵਿਖੇ ਦੋ ਕਾਰਾਂ ਦਰਮਿਆਨ ਵਾਪਰਿਆ ਹਾਦਸਾ। ਇੱਕ ਦੀ ਹੋਈ ਮੌਤ, ਸੱਤ ਹੋਏ ਜ਼ਖਮੀ। ਬਟਾਲਾ ਨਜ਼ਦੀਕੀ ਕਸਬਾ ਅਮੋ ਨੰਗਲ ਵਿਖੇ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋਣ ਕਾਰਨ ਵਾਪਰੇ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਅਤੇ ਸੱਤ ਲੋਕਾਂ ਦੇ ਜ਼ਖਮੀ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ। ਸੱਤ ਜ਼ਖਮੀਆਂ ਵਿੱਚੋਂ ਪੰਜ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ।
ਟੋਟਲ ਸਾਡੇ ਕੋਲ ਸੱਤ ਜ਼ਖਮੀ ਜਿਹੜੇ ਇੰਜਰਡ ਪੇਸ਼ੈਂਟਸ ਆਏ ਨੇ ਤੇ ਇੱਕ ਸਾਡੇ ਕੋਲ ਬ੍ਰੌਡ ਡੈਡ ਪੇਸ਼ੈਂਟ ਆਇਆ। ਇਹਦਾ ਨਾਮ ਪ੍ਰਕਾਸ਼ ਸਿੰਘ, ਜੋ ਬ੍ਰੌਡ ਡੈਡ ਦਾ ਨਾਮ ਪ੍ਰਕਾਸ਼ ਸਿੰਘ, son of Shiv a, Singh, resident of Palla, ਇਹ ਡਿਸਟ੍ਰਿਕਟ ਅੰਮ੍ਰਿਤਸਰ ਅ, ਮੇਤੇ ਦਾ ਰਹਿਣ ਵਾਲਾ ਹੈ। ਅ, ਤਕਰੀਬ ਟੋਟਲ ਸਾਡੇ ਕੋਲ ਸੱਤ ਪੇਸ਼ੈਂਟ ਸੀਗੇ, ਜਿਨ੍ਹਾਂ ਵਿੱਚੋਂ ਟੋਟਲ ਚਾਰ ਪੇਸ਼ੈਂਟਸ ਦੇ ਫ੍ਰੈਕਚਰ ਸੀਗੇ ਤੇ ਉਹਦੇ ਵਿੱਚੋਂ ਇੱਕ ਬੱਚਾ ਸੀਗਾ ਜਿਹੜਾ ਕਿ ਅ, ਅ, ਚਾਰ ਅ, ਕਿੰਨੀ ਦੇਰ ਦਾ ਬੱਚਾ ਹੈ?
ਚਾਰ ਸਾਲ ਦਾ।
ਚਾਰ ਸਾਲ ਦਾ ਬੱਚਾ ਸੀਗਾ, ਉਹਦੇ ਇੱਕ ਲੈਫਟ ਲੈਗ ਦਾ ਫ੍ਰੈਕਚਰ ਸੀਗਾ ਤੇ ਉਹਦੇ ਨਾਲ ਅ, ਤਿੰਨ ਜਿਹੜੇ ਲੇਡੀ ਸੀਗੇ ਉਹਨਾਂ ਦੇ ਵੀ ਫ੍ਰੈਕਚਰ ਸੀਗੇ ਤੇ ਇੱਕ ਜਿਹੜੀ ਲੇਡੀ ਆ ਉਹਦੇ ਹੈਡ ਇੰਜਰੀ ਸੀਗੀ। ਟੋਟਲ ਚਾਰ ਪੇਸ਼ੈਂਟ, ਪੰਜ ਪੇਸ਼ੈਂਟ ਰੈਫਰ ਕੀਤੇ ਗਏ ਨੇ।
ਅੱਜ ਨਾ ਕੋਈ ਡੇਢ ਕੁ ਵਜੇ ਇਨਫੋਰਮੇਸ਼ਨ ਰਿਸੀਵਡ ਹੋਈ ਸੀ ਕਿ ਅਮਨ ਨਹਿਰ ਦੇ ਸੌ ਕੁ ਮੀਟਰ ਅੱਗੇ ਦੋ ਕਾਰਾਂ ਦਾ ਆਪਸ 'ਚ ਐਕਸੀਡੈਂਟ ਹੋਇਆ, ਜੋ ਮੌਕਾ 'ਤੇ ਜਾ ਕੇ ਅ, ਜਿਹੜੇ ਜ਼ਖਮੀ ਜਿਹੜੇ ਸੀ ਉਹ ਇੱਥੇ ਹਸਪਤਾਲ ਸਿਵਲ ਲਿਆਂਦੇ ਗਏ, ਜਿਨ੍ਹਾਂ ਵਿੱਚ ਇੱਕ ਬੰਦੇ ਦੀ ਸਿਵਲ ਹਸਪਤਾਲ ਦੇ ਮੌਤ ਹੋ ਗਈ, ਜਿਹਦਾ ਨਾਮ ਪ੍ਰਕਾਸ਼ ਸਿੰਘ ਆ, ਉਹ ਪੱਲੇ ਪਿੰਡ ਦਾ ਰਹਿਣ ਵਾਲਾ, ਤੇ ਬਾਕੀ ਜਿਹੜੇ ਸੱਤ ਬੰਦੇ ਨੇ ਉਹ ਸਿਵਲ ਇੱਥੇ ਦਾਖਲ ਸੀ, ਇਹਨਾਂ ਨੇ ਰੈਫਰ ਗਾਂਹ ਗੁਰੂ ਨਾਨਕ ਹਸਪਤਾਲ ਕਰ ਦਿੱਤੇ। ਇੱਕ ਕਾਰ 'ਚ ਛੇ ਸੀ, ਇੱਕ 'ਚ ਦੋ ਸੀ। ਡਿਜ਼ਾਇਰ ਕਾਰ ਜਿ- ਜਿਹਨਾਂ ਜਿਨ੍ਹਾਂ 'ਚ ਪ੍ਰਕਾਸ਼ ਸਿੰਘ ਦੀ ਇੱਥੇ ਉਹ ਦੋ ਜਣੇ ਸੀ, ਚਾਚਾ ਭਤੀਜਾ, ਤੇ ਦੂਸਰੀ ਕਾਰ 'ਚ ਛੇ ਜਣੇ ਸਵਾਰ ਸੀ।